ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਕਾਫੀ ਭੈਣਾਂ ਦੀ ਡਿਮਾਂਡ ਸੀਗੀ ਕਿ ਕਾਟਨ ਦੇ ਸੂਟ ਨਾਲ ਤੁਸੀਂ masleen ਦੇ ਦੁਪੱਟੇ ਲੈ ਕੇ ਆਓ, ਉਹ ਵਾਲੇ ਸੂਟ ਆ ਚੁੱਕੇ ਆ। ਬਹੁਤ ਪਿਆਰੀ ਜੀ ਵੀਡੀਓ ਹੋਏਗੀ, ਬਹੁਤ ਸੋਹਣੀ ਕਲੈਕਸ਼ਨ ਹੋਏਗੀ। ਬੁਕਿੰਗ ਦਾ ਨੰਬਰ 7814352822 ਹੋਏਗਾ। ਸਭ ਤੋਂ ਪਹਿਲੇ ਮੈਰੂਨ ਕਲਰ ਦਾ ਸੂਟ ਹੈ, ਬਹੁਤ ਪਿਆਰੀ ਫਲਾਵਰਿੰਗ ਵਾਲਾ ਸੂਟ ਆਏਗਾ, ਠੀਕ ਹੈ। ਇਸ ਦੇ ਵਿੱਚ ਗੋਲਡਨ ਕਲਰ ਦੀ ਤੁਹਾਨੂੰ ਇਸ ਤਰ੍ਹਾਂ ਸਪਾਰਕ ਵਾਲੀ ਟੱਚ ਵੀ ਮਿਲੇਗੀ ਔਰ ਬਾਰਡਰ ਲਾਈਨ ਤੇ ਸਾਰਾ ਹੀ ਵਰਕ ਮਿਲੇਗਾ ਔਰਗੈਂਜ਼ੇ ਵਾਲਾ, ਠੀਕ ਹੈ। ਔਰਗੈਂਜ਼ੇ ਦੇ ਉੱਪਰ ਥ੍ਰੈਡ ਵਰਕ ਤੇ ਨਾਲ ਸੀਕੁਐਂਸ ਵਰਕ ਹੈ। ਬਹੁਤ ਸੋਹਣੀ ਬਾਰਡਰ ਲਾਈਨ ਵੀ ਬਣੀ ਹੈ, ਨੈਕ ਲਾਈਨ ਵੀ ਬਣੀ ਹੋਈ ਹੈ, ਚੈੱਕ ਕਰਦੇ ਜਾਓ। ਰੈੱਡ ਮਹਿਰੂਨ ਕਲਰ ਆਏਗਾ, ਉੱਪਰ ਸਕਿਨ ਟੋਨ ਵਾਈਟ ਕਲਰ ਦੀ ਜਿਹੜੀ ਪ੍ਰਿੰਟਿੰਗ ਆਏਗੀ, ਠੀਕ ਹੈ। ਸ਼ਰਟ ਜਿਹੜੀ ਤੁਹਾਨੂੰ ਪ੍ਰਿੰਟਡ ਮਿਲੇਗੀ ਤੇ ਨਾਲ ਬਾਟਮ ਜਿਹੜਾ ਹੈ ਉਹ ਤੁਹਾਨੂੰ ਪਿਓਰ ਕਾਟਨ ਦਾ ਪਲੇਨ ਮਿਲੇਗਾ, ਠੀਕ ਹੈ। ਕਾਟਨ ਦਾ ਪਲੇਨ ਬਾਟਮ ਮਿਲੇਗਾ ਤੇ ਪਿਓਰ ਕਾਟਨ ਦਾ ਹੀ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ। ਨਾਲ ਆਏਗਾ pure masleen ਦਾ ਦੁਪੱਟਾ, ਠੀਕ ਹੈ। pure masleen ਦਾ ਖੁੱਲਾ ਡੁੱਲਾ ਦੁਪੱਟਾ ਆਏਗਾ। ਬਹੁਤ ਪਿਆਰਾ ਪੈਟਰਨ ਹੈ, ਇੱਕਦਮ ਵਧੀਆ ਸੂਟ ਔਰ ਸਮਰ ਵਾਸਤੇ ਬਹੁਤ ਪਿਆਰੇ, ਠੀਕ ਹੈ ਜੀ। ਔਰ ਜਿਹੜੇ ਕਲਰ ਹੈ, ਤੁਹਾਨੂੰ ਡਾਰਕ ਲਾਈਟ ਸਾਰੀਆਂ ਹੀ ਸ਼ੇਡਸ ਮਿਲ ਜਾਣਗੀਆਂ। ਤੁਸੀਂ ਕੀ ਕਰਨਾ ਹੈ, ਪਿਕ ਸੈਂਡ ਕਰ ਦੇਣੀ ਹੈ ਜਿਹੜਾ ਵੀ ਤੁਹਾਨੂੰ ਸੂਟ ਕਲਰ ਪਸੰਦ ਆਉਂਦਾ ਹੈ, ਠੀਕ ਹੈ ਜੀ। ਅਗਲਾ ਇਸ ਦੇ ਵਿੱਚ ਆਏਗਾ ਗ੍ਰੀਨ ਕਲਰ। ਤੁਸੀਂ ਇਸ ਦੀ ਐਮਬ੍ਰੋਇਡਰੀ ਦੇਖਦੇ ਜਾਣਾ ਆ ਤੇ ਇਸ ਦਾ ਪ੍ਰਿੰਟ ਬਹੁਤ ਸੋਹਣਾ ਹੈ। ਸੈਲਫ ਦੇ ਵਿੱਚ ਵੀ ਆਏਗਾ, ਥੋੜੀ ਸਕੁਏਅਰ ਟਾਈਪ ਪ੍ਰਿੰਟਿੰਗ ਵੀ ਆਏਗੀ ਔਰ ਛੋਟੀ ਬੂਟੀ ਵੀ ਆਏਗੀ, ਠੀਕ ਹੈ। ਇਸ ਛੋਟੀ ਬੂਟੀ ਦਾ ਵੀ ਵਰਕ ਆ ਔਰ ਮੇਨ ਇਸ ਦਾ ਬਾਰਡਰ ਦੇਖੋ ਤੁਸੀਂ, ਬਹੁਤ ਸੋਹਣਾ, ਠੀਕ ਹੈ। ਔਰਗੈਂਜ਼ੇ ਦੇ ਕੱਟ ਵਰਕ ਵਾਲਾ ਬਾਰਡਰ ਹੈ, ਐਮਬ੍ਰੋਇਡਰੀ ਵੀ ਇੱਕਦਮ ਵਧੀਆ ਔਰ ਨਾਲ ਕੱਟ ਵਰਕ ਵਾਲੀ ਤੁਹਾਨੂੰ ਇਸ ਤਰ੍ਹਾਂ ਐਮਬ੍ਰੋਇਡਰੀ ਦਾ ਵਰਕ ਮਿਲੇਗਾ, ਬਹੁਤ ਸੋਹਣੀ, ਠੀਕ ਹੈ ਜੀ। ਇਹ ਨਾਲ ਇਸ ਤੇ ਆਏਗਾ ਪਲੇਨ ਬਾਟਮ, ਪ੍ਰਿੰਟ ਸ਼ਰਟ ਆਏਗੀ, ਪਲੇਨ ਬਾਟਮ ਆਏਗਾ। ਪਿਓਰ ਕਾਟਨ ਦਾ ਸਟੱਫ ਆ, ਲਾਈਟ ਗ੍ਰੀਨ ਸ਼ੇਡ ਆਏਗੀ ਔਰ ਕੰਟਰਾਸਟ ਇਸ ਦੇ ਵਿੱਚ ਜਿਹੜਾ ਕਲਰ ਆ ਉਹ ਸਕਿਨ ਟੋਨ ਗ੍ਰੇ ਟੋਨ ਆ। pure masleen ਦਾ ਦੁਪੱਟਾ ਆਏਗਾ, ਠੀਕ ਹੈ। pure masleen ਦਾ ਆਏਗਾ ਦੁਪੱਟਾ, ਚੈੱਕ ਕਰੋ। ਖੁੱਲੇ ਡੁੱਲੇ ਦੁਪੱਟਿਆਂ ਵਾਲੇ ਸੂਟ ਨੇ, ਇੱਕਦਮ ਗਰਮੀਆਂ ਵਾਸਤੇ ਬਹੁਤ ਪਿਆਰੇ, ਠੀਕ ਹੈ ਜੀ। ਹੈਂਡੇਬਲ ਆ, ਈਜ਼ੀ ਟੂ ਵੀਅਰ ਆ, ਪਿਓਰ ਕਾਟਨ ਦਾ ਸੂਟ ਆ, pure masleen ਦੇ ਦੁਪੱਟੇ ਦੇ ਨਾਲ। ਦੁਪੱਟਾ ਵੀ ਜਿਹੜਾ ਹੈ ਤੁਹਾਨੂੰ ਸੈਲਫ ਵਿੱਚ ਵੀ ਮਿਲੇਗਾ ਔਰ ਪ੍ਰਿੰਟਿੰਗ ਵੀ ਮਿਲੇਗੀ। ਅੱਜ ਦੇ ਜਿੰਨੇ ਵੀ ਸੂਟਸ ਹੈ, ਸਾਰਿਆਂ ਦਾ ਰੇਟ ਹੋਏਗਾ 1395, 1395 ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਇੰਡੀਆ ਵਿੱਚ ਤੁਸੀਂ ਕਿਤੇ ਵੀ ਸੂਟ ਜਿਹੜਾ ਉਹ ਲੈ ਸਕਦੇ ਆ, ਆਰਡਰ ਕਰ ਸਕਦੇ ਆ। ਪੇਮੈਂਟ ਦਾ ਮੋਡ ਆਨਲਾਈਨ ਆ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਆ, ਪੇਮੈਂਟ ਕਰਕੇ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਅਗਲਾ ਆਏਗਾ ਹੌਟ ਪਿੰਕ ਕਲਰ, ਬਹੁਤ ਸੋਹਣੀ ਪ੍ਰਿੰਟਿੰਗ ਹੈ ਸ਼ਰਟ ਦੀ, ਠੀਕ ਹੈ। ਪਿਓਰ ਕਾਟਨ ਦਾ ਸਟੱਫ ਆਏਗਾ, ਇਹ ਤੁਹਾਨੂੰ ਬਾਰਡਰ ਲਾਈਨ ਮਿਲੇਗੀ, ਬੈਕ ਤੇ ਫਰੰਟ ਤੇ ਸੇਮ ਆਏਗੀ।
ਨਾਲ ਆਏਗਾ ਇਸ ਤਰ੍ਹਾਂ ਬਹੁਤ ਪਿਆਰੀ ਜੀ ਬਾਜੂ ਦਾ ਵਰਕ, ਨਾਲ ਹੌਟ ਪਿੰਕ ਕਲਰ ਦਾ ਪਿਓਰ ਕਾਟਨ ਦਾ ਤੁਹਾਨੂੰ ਮਿਲੇਗਾ ਬਾਟਮ, ਠੀਕ ਹੈ? ਤੇ pure masleen ਦਾ ਦੁਪੱਟਾ ਆਏਗਾ। ਚੈੱਕ ਕਰਦੇ ਜਾਓ, ਕਲਰ ਆਏਗਾ ਪਿੰਕ ਦੇ ਨਾਲ ਸਕਿਨ ਟੋਨ ਆਏਗੀ, ਯੈਲੋ ਸ਼ੇਡ ਆਏਗੀ, ਗ੍ਰੀਨ ਸ਼ੇਡ ਆਏਗੀ, ਬਲੂ ਸ਼ੇਡ ਆਏਗੀ, ਠੀਕ ਹੈ? ਸਟ੍ਰਿਪਸ ਵਾਲੀ ਵੀ ਪ੍ਰਿੰਟਿੰਗ ਆਏਗੀ, ਫਲਾਵਰਸ ਵਾਲੀ ਵੀ ਆਏਗੀ। ਬਹੁਤ ਸੋਹਣੇ ਸੂਟ ਔਰ ਇੱਕਦਮ ਫੈਂਸੀ ਜਿਹੇ ਸੂਟ ਲੱਗਦੇ ਨੇ। ਪਿਓਰ ਕਾਟਨ ਦੇ ਸੂਟ ਨੇ ਤੇ ਨਾਲ masleen ਦੇ ਦੁਪੱਟੇ, ਖੁੱਲੇ ਡੁੱਲੇ ਦੁਪੱਟੇ ਆਉਣਗੇ। ਕਲਰ ਇਸ ਦੇ ਵਿੱਚ ਕਾਫੀ ਹੈ। ਸਾਰੇ ਹੀ ਜਿਹੜੇ ਆ ਸੂਟ, ਉਹਨਾਂ ਦਾ ਪੈਟਰਨ ਡਿਫਰੈਂਟ ਡਿਫਰੈਂਟ ਹੋਏਗਾ, ਡਿਜ਼ਾਈਨਿੰਗ ਸਾਰਿਆਂ ਦੀ ਹੀ ਡਿਫਰੈਂਟ ਆ, ਠੀਕ ਹੈ ਜੀ। ਅਗਲਾ ਆ ਗਿਆ ਸ਼ਿਮਰ ਕਾਟਨ ਦਾ, ਠੀਕ ਹੈ? ਸ਼ਿਮਰ ਕਾਟਨ ਦਾ ਸੂਟ ਹੈ, ਤਮੰਨਾ ਬ੍ਰਾਂਡ ਦੇ ਸੂਟ ਹੋਣਗੇ। ਸ਼ਿਮਰ ਕਾਟਨ ਫੈਬਰਿਕ ਹੈ, ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰਨਾ ਹੈ ਔਰ ਬਹੁਤ ਸੋਹਣਾ ਐਮਬ੍ਰੋਇਡਰੀ ਦਾ ਵਰਕ ਮਿਲੇਗਾ, same to same green tone the. Printing ਆਏਗੀ ਸ਼ਰਟ ਦੀ, ਬਹੁਤ ਸੋਹਣੀ ਇੱਕਦਮ ਡਿਫਰੈਂਟ ਜੀ ਪ੍ਰਿੰਟਿੰਗ ਆ, ਠੀਕ ਹੈ ਜੀ। ਨਾਲ ਆਏਗਾ ਪਲੇਨ ਬਾਟਮ, ਠੀਕ ਹੈ? ਪਲੇਨ ਬਾਟਮ ਆਏਗਾ ਗ੍ਰੀਨ ਟੋਨ ਦਾ ਤੇ ਦੁਪੱਟਾ ਤੁਸੀਂ ਦੇਖੋ ਬਹੁਤ ਪਿਆਰਾ, ਠੀਕ ਹੈ? ਪ੍ਰਿੰਟਡ ਹੀ ਦੁਪੱਟਾ ਆਏਗਾ, ਖੁੱਲਾ ਡੁੱਲਾ ਦੁਪੱਟਾ ਆਏਗਾ। ਚੈੱਕ ਕਰਦੇ ਜਾਓ, ਠੀਕ ਹੈ ਜੀ। ਕਾਫੀ ਭੈਣਾਂ ਜਿਹੜੀਆਂ ਡਿਮਾਂਡ ਕਰ ਰਹੀਆਂ ਸੀਗੀਆਂ ਕਿ ਕਾਟਨ ਦੇ suits ਦੇ ਨਾਲ ਜਿਹੜੇ ਉਹ ਹੋਣੇ ਚਾਹੀਦੇ ਆ masleen, pure masleen ਦੇ ਦੁਪੱਟੇ। ਇਹ pure masleen ਦੇ ਦੁਪੱਟੇ ਹੋਣਗੇ, ਪ੍ਰਿੰਟ ਇਹਨਾਂ ਦੇ ਲਾਜਵਾਬ ਆ, ਬਹੁਤ ਸੋਹਣੇ, ਠੀਕ ਹੈ? ਇਸ ਦੇ ਵਿੱਚ ਦੇਖੋ ਕਲਰ ਜਿਹੜਾ ਸੇਮ ਇੱਕ ਇੱਕ ਹੀ ਹੋਏਗਾ, ਇੱਕ ਇੱਕ ਡਿਜ਼ਾਈਨਿੰਗ ਜਿਹੜੀ ਆ ਇੱਕ ਇੱਕ ਸੂਟ ਦੀ ਹੋਏਗੀ। ਡਿਜ਼ਾਈਨਿੰਗ ਵੀ ਇੱਕ ਹੈ ਔਰ ਕਲਰ ਵੀ ਇੱਕ ਹੈ। ਸਾਰੇ ਹੀ suits ਦਾ ਜਿਹੜਾ ਉਹ ਡਿਜ਼ਾਈਨ ਡਿਫਰੈਂਟ ਹੋਏਗਾ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਆ। ਕਈਆਂ ਦਾ ਬਾਰਡਰ ਬਣਿਆ ਆ, ਕਈਆਂ ਦੇ ਜਿਸ ਤਰ੍ਹਾਂ ਇਹਦੇ ਮਿਡਲ ਦੇ ਵਿੱਚ ਸਾਰੇ ਹੀ ਤੁਹਾਨੂੰ ਵਰਕ ਮਿਲੇਗਾ। ਇਸ ਤਰ੍ਹਾਂ ਮਿਲੇਗੀ ਬਹੁਤ ਪਿਆਰੀ ਜੀ ਐਮਬ੍ਰੋਇਡਰੀ, ਸਾਰੇ ਹੀ ਚੇਨ ਥ੍ਰੈਡ ਵਰਕ ਹਾਈਲਾਈਟੇਸ਼ਨ ਹੋਈ ਹੈ। ਜਿੰਨੇ ਵੀ ਟ੍ਰਾਇੰਗਲ ਸ਼ੇਪ ਦੀ ਜਿਹੜੀ ਇਸ ਤਰ੍ਹਾਂ ਪ੍ਰਿੰਟਿੰਗ ਹੈ, ਸਾਰੀ ਹੀ ਹਾਈਲਾਈਟ ਹੋਈ ਆ। ਪਲੱਸ ਇਸ ਦੇ ਵਿੱਚ ਤੁਹਾਨੂੰ ਮਿਰਰ ਵਰਕ ਮਿਲੇਗਾ, ਲੈਸ ਦੇ ਨਾਲ ਫਿਨਿਸ਼ਿੰਗ ਬਾਰਡਰ ਦੀ ਮਿਲੇਗੀ, ਬਹੁਤ ਸੋਹਣੀ ਔਰਗੈਂਜ਼ੇ ਵਾਲੀ ਲੈਸ ਹੈ। ਨਾਲ ਆਏਗਾ ਬਾਟਮ, ਠੀਕ ਹੈ? ਮਹਿਰੂਨ ਚੈਰੀ ਜੀ ਸ਼ੇਡ ਦਾ ਜਿਹੜਾ ਉਹ ਬਾਟਮ ਆਏਗਾ ਤੇ ਜਿਹੜੀ ਸ਼ਰਟ ਹੈ ਉਸ ਦੇ ਵਿੱਚ ਚੈਰੀ ਸ਼ੇਡ, ਥੋੜੀ ਬਾਵਾ ਸ਼ੇਡ ਦੀ ਪ੍ਰਿੰਟਿੰਗ ਆਏਗੀ, ਠੀਕ ਹੈ?
ਦੁਪੱਟਾ ਪਿਓਰ ਦਾ।
ਨਾਲ ਇਸ ਦੇ ਦੁਪੱਟਾ ਪਿਓਰ ਦਾ ਆਏਗਾ, ਠੀਕ ਹੈ ਜੀ। ਪਹਿਲੇ masleen ਦੇ ਦੁਪੱਟਿਆਂ ਵਾਲਾ ਸੂਟ ਸੀਗਾ, ਇਹ ਆਏਗਾ ਪਿਓਰ ਦੇ ਦੁਪੱਟੇ ਵਾਲਾ ਸੂਟ। ਇਹ ਵਾਲਾ ਲਾਈਟ ਡਾਰਕ ਦਾ ਕੰਬੀਨੇਸ਼ਨ ਹੈ। ਡਾਰਕ ਕਲਰ ਦਾ ਇਸ ਦਾ ਥੋੜਾ ਜਿਹਾ ਹੋਏਗਾ ਸ਼ਰਟ ਦਾ ਬਾਟਮ ਦਾ ਪ੍ਰਿੰਟ, ਬਾਟਮ ਡਾਰਕ ਆਏਗਾ, ਸ਼ਰਟ ਜਿਹੜੀ ਉਹ ਲਾਈਟ ਡਾਰਕ ਕੰਬੀਨੇਸ਼ਨ ਦੀ ਆਏਗੀ। ਇਸ ਤੋਂ ਅਗਲਾ ਆਏਗਾ ਬਲੈਕ ਕਲਰ, ਠੀਕ ਹੈ? ਇਸ ਦਾ ਬੇਸ ਜਿਹੜਾ ਹੈ ਉਹ ਸਕਿਨ ਡਾਰਕ ਟੋਨ ਆਏਗੀ ਔਰ ਨੈਕ ਲਾਈਨ ਵਾਲਾ ਸੂਟ ਹੈ, ਇੱਕਦਮ ਪੂਰਾ ਗਰਲੀ ਸਟਾਈਲ ਸੂਟ ਆਏਗਾ। ਨੈਕ ਲਾਈਨ ਆਏਗੀ, ਪੱਟੀ ਆਏਗੀ ਔਰ ਫਲਾਵਰਿੰਗ ਆਏਗੀ। ਪ੍ਰਿੰਟਿੰਗ ਤੁਸੀਂ ਦੇਖਦੇ ਜਾਓ ਤੇ ਨਾਲ ਇਸ ਤੇ ਆਏਗੀ ਬਹੁਤ ਸੋਹਣੀ ਇਸ ਤਰ੍ਹਾਂ ਤੁਹਾਨੂੰ ਬਾਰਡਰ ਲਾਈਨ। ਇਹ ਤੁਹਾਡਾ ਸੂਟ ਜਿਹੜਾ ਆ ਉਹ ਤੁਹਾਨੂੰ ਬਲੈਕ ਕਲਰ ਦਾ ਨਾਲ ਬਾਟਮ ਦੇ ਨਾਲ ਆਏਗਾ, ਠੀਕ ਹੈ? ਬਲੈਕ ਬਾਟਮ ਆ ਔਰ ਸਕਿਨ ਟੋਨ ਡਾਰਕ ਦੇ ਵਿੱਚ ਤੁਹਾਨੂੰ ਸ਼ਰਟ ਮਿਲੇਗੀ। ਨਾਲ ਆਏਗਾ ਪਿਓਰ ਦਾ ਦੁਪੱਟਾ, ਠੀਕ ਹੈ? ਪ੍ਰਿੰਟਡ ਹੀ ਦੁਪੱਟਾ ਮਿਲੇਗਾ। ਕਲਰ ਤੁਸੀਂ ਦੇਖੋ ਕਿੰਨਾ ਪਿਆਰਾ ਔਰ ਇਸ ਦੀ ਪ੍ਰਿੰਟਿੰਗ ਚੈੱਕ ਕਰਦੇ ਜਾਓ, ਬਹੁਤ ਸੋਹਣੀ। ਸਾਰੇ ਹੀ suits ਦਾ ਰੇਟ 1395 ਆ, 1395 ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਇੰਡੀਆ 'ਚ ਕਿਤੇ ਵੀ ਬੈਠੇ ਸੂਟ ਲੈ ਸਕਦੇ ਆ।
ਅਗਲਾ ਦੇਖੋ ਮਸਟਰਡ ਕਲਰ, ਮਸਟਰਡ ਦੇ ਨਾਲ ਕਰੀਮ ਸ਼ੇਡ ਸਕਿਨ ਕਲਰ ਦੀ ਜਿਹੜੀ ਉਹ ਪ੍ਰਿੰਟਿੰਗ ਆਏਗੀ, ਨਾਲ ਇਸ ਦੇ ਲੈਸ ਆਏਗੀ ਬਹੁਤ ਸੋਹਣੀ। ਇਹ ਲੈਸ ਦੇ ਨਾਲ ਵੀ ਪੈਨਲਿੰਗ ਬਣੀ ਹੋਈ ਆ ਔਰ ਪ੍ਰਿੰਟਿੰਗ ਚੈੱਕ ਕਰੋ, ਪਿਓਰ ਕਾਟਨ ਦਾ ਸੂਟ ਹੈ, ਠੀਕ ਹੈ। ਪਿਓਰ ਕਾਟਨ, ਇੱਕਦਮ ਹਲਕੇ ਫੁਲਕੇ ਸੂਟ ਆਉਣਗੇ ਔਰ ਬਾਰਡਰ ਲਾਈਨ ਵੀ ਬਹੁਤ ਸੋਹਣੀ ਔਰਗੈਂਜ਼ਾ ਦੇ ਨਾਲ ਫਿਨਿਸ਼ ਹੋਈ ਆ। ਪਲੇਨ ਆਏਗਾ ਡਾਰਕ ਮਸਟਰਡ ਕਲਰ ਦਾ ਬਾਟਮ, ਠੀਕ ਹੈ। BLM brand ਦਾ ਸੂਟ ਹੋਏਗਾ, ਚੈੱਕ ਕਰਦੇ ਜਾਣਾ। BLM brand ਦਾ ਸੂਟ ਹੋਏਗਾ, ਪਿਓਰ ਦੇ ਦੁਪੱਟੇ ਵਾਲਾ ਸੂਟ ਆ, ਇੱਕਦਮ ਪਿਓਰ ਸ਼ਿਫੋਨ ਦਾ ਦੁਪੱਟਾ ਆਏਗਾ, ਬਹੁਤ ਪਿਆਰਾ ਖੁੱਲਾ ਡੁੱਲਾ ਦੁਪੱਟਾ ਆ। ਪ੍ਰਿੰਟਿੰਗ ਤੁਸੀਂ ਦੇਖੋ ਕਿੰਨੀ ਸੋਹਣੀ ਆ, ਠੀਕ ਹੈ। ਬਹੁਤ ਪਿਆਰੇ ਜਿਹੇ ਪ੍ਰਿੰਟਡ ਸੂਟ ਆਉਣਗੇ। ਮਸਟਰਡ ਕਲਰ ਹੋ ਗਿਆ, ਇਹ ਡਾਰਕ ਟੋਨ ਦਾ ਮਸਟਰਡ ਕਲਰ ਹੋਏਗਾ, ਕਲਰ ਵੀ A1 ਆਏਗਾ। ਅਗਲਾ ਆਏਗਾ ਸਕਿਨ ਟੋਨ ਦੇ ਵਿੱਚ, ਠੀਕ ਹੈ ਜੀ। ਸਾਰੇ ਹੀ ਸੂਟ ਦੀ ਡਿਫਰੈਂਟ ਜਿਹੀ ਡਿਜ਼ਾਈਨਿੰਗ ਆ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਜਿਹੜਾ ਆ ਸੂਟ ਕਲਰ ਲੈ ਸਕਦੇ ਆ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਹਰ ਮੰਥ ਦੇ ਲਾਸਟ ਵਿੱਚ ਬਹੁਤ ਸੋਹਣਾ ਜਿਹਾ ਸੂਟ ਦਾ ਗਿਫਟ ਵੀ ਕੱਢਦੇ ਹਾਂ, ਉਹ ਵਾਲੇ ਵੀਵਰਸ ਦੇ ਲਈ ਜਿਹੜੇ ਸਾਡੀ ਵੀਡੀਓ ਨੂੰ ਆਪਣੇ ਸਟੇਟਸ ਤੇ ਲਗਾਉਂਦੇ ਨੇ, ਸ਼ੇਅਰ ਕਰਦੇ ਨੇ ਤੇ ਨਾਲੇ ਕਮੈਂਟ ਕਰਦੇ ਨੇ। ਤੁਸੀਂ ਸਾਡੀ ਵੀਡੀਓ ਨੂੰ ਕਮੈਂਟ ਕਰਨਾ ਹੈ, ਕਮੈਂਟ ਕਰਨਾ ਹੈ ਸਾਡੀ ਵੀਡੀਓ ਤੇ ਨਾਲ ਸ਼ੇਅਰ ਕਰਨਾ ਹੈ, ਠੀਕ ਹੈ ਜੀ। ਕਮੈਂਟ ਕਰਨਾ ਹੈ, ਨਾਲ ਸ਼ੇਅਰ ਕਰਨਾ ਹੈ, ਠੀਕ ਹੈ ਜੀ। ਅਗਲਾ ਆਏਗਾ ਸਕਿਨ ਕਲਰ ਦਾ, ਠੀਕ ਹੈ। ਅਗਲਾ ਆਏਗਾ ਬਹੁਤ ਪਿਆਰਾ ਜਿਹਾ ਲੈਮਨ ਸਕਿਨ ਕਲਰ ਦਾ ਸੂਟ ਹੈ ਔਰ ਸਰਕਲ ਟਾਈਪ ਇਸ ਤਰ੍ਹਾਂ ਤੁਹਾਨੂੰ ਐਮਬ੍ਰੋਇਡਰੀ ਦਾ ਵਰਕ ਮਿਲੇਗਾ, ਠੀਕ ਹੈ। ਸ਼ਰਟ ਆਏਗੀ ਪ੍ਰਿੰਟਡ, ਬਾਟਮ ਆਏਗਾ ਪਲੇਨ, ਨਾਲ ਦੁਪੱਟਾ ਆਏਗਾ ਪ੍ਰਿੰਟਡ, ਸਕੁਏਅਰ ਟਾਈਪ ਹੀ ਪ੍ਰਿੰਟਿੰਗ ਆਏਗੀ ਇਸ ਤਰ੍ਹਾਂ, ਬਹੁਤ ਪਿਆਰੀ ਪਿਓਰ ਸ਼ਿਫੋਨ ਦਾ ਦੁਪੱਟਾ ਹੈ। ਸਾਰੇ ਹੀ ਸੂਟਸ ਦਾ ਰੇਟ 1395 ਹੋਏਗਾ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਪਿਕ ਸੈਂਡ ਕਰ ਦੇਣੀ ਹੈ 7814352822 ਤੇ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।